ਹਰੀ ਕ੍ਰਾਂਤੀ ਜਾਂ ਇੰਗਲਿਸ਼ 'ਚ ਕਹਿ ਲਓ Green Revolution. ਮਤਲਬ ਜੇ ਆਪਾਂ ਰੈਵੋਲੂਸ਼ਨ ਸ਼ਬਦ ਨੂੰ ਸਮਝ ਗਏ ਤਾਂ ਉਹਦਾ ਮਤਲਬ ਕੀ ਵੀ ਬਹੁਤ ਉਹਦੇ ਪੋਜ਼ੀਟਿਵ ਇੰਪੈਕਟਸ ਓਵਰਆਲ ਦੇਸ਼ ਨੂੰ ਜਾਂ ਓਵਰਆਲ ਇੱਕ ਸੈਗਮੈਂਟ ਨੂੰ ਜਾਂ ਕਮਿਊਨਿਟੀ ਨੂੰ ਮਿਲੇ ਹੋਣਗੇ। ਪਰ ਪੰਜਾਬ ਨੇ ਹਰੀ ਕ੍ਰਾਂਤੀ ਕਰਕੇ ਜਾਂ Green Revolution ਕਰਕੇ ਕੀ ਖੱਟਿਆ ਗਾ? ਕੈਂਸਰ ਖੱਟਿਆ, ਦਵਾਈਆਂ ਖੱਟੀਆਂ, ਰੇਹਾਂ ਸਪਰੇਆਂ ਖੱਟੀਆਂ, ਆਪਦੀ ਜ਼ਮੀਨ ਦੀ ਸ਼ਕਤੀ ਘਟਾਈ ਹੈ, ਝੋਨਾ ਖੱਟਿਆ, ਪਾਣੀ ਥੱਲੇ ਗਿਆ, ਬਿਮਾਰੀਆਂ ਖੱਟੀਆਂ, ਹੋਰ ਕਈ ਭਾਂਤੀਆਂ, ਵਾਤਾਵਰਨ ਹਰ ਤਰ੍ਹਾਂ ਦਾ ਵਾਤਾਵਰਨ ਪਲੀਤ ਕੀਤਾ, ਦੇਸ਼ ਦਾ ਢਿੱਡ ਭਰਿਆ। ਉਹਦੇ ਬਦਲੇ ਵੀ ਕੀ ਮਿਲਿਆ ਪੰਜਾਬ ਨੂੰ? ਹਰ ਪਾਸਿਓਂ ਨਗਲੀ ਨਿਗਲੈਂਸ ਮਿਲੀ, ਧੱਕਾ ਮਿਲਿਆ ਤੇ ਕਹਿ ਲਓ ਵੀ ਅੱਖੋਂ ਪਰੋਖੇ ਕੀਤੇ ਗਏ ਪੰਜਾਬ ਦੇ ਹਰ ਤਰ੍ਹਾਂ ਦੇ ਹੱਕ। ਹਜੇ ਕਹਿੰਦੇ ਆ ਵੀ ਪੰਜਾਬ ਨੇ Green Revolution ਕੀਤਾ, ਪੰਜਾਬ ਦੀ ਪੰਜਾਬੀਆਂ ਦੀ ਆਮਦਨ ਵਧੀ, ਮੰਨ ਲੈਂਦੇ ਹਾਂ ਵਧੀ, ਉਹੋ ਜਿਹੇ ਖਰਚੇ ਕਿੰਨੇ ਗੁਣਾ ਹੋ ਗਏ। ਜਿਹਦੇ ਪਹਿਲਾਂ ਇੱਕ ਟਰੈਕਟਰ ਨਾਲ ਬੰਦਾ ਸੌ ਕਿੱਲਾ ਵੀ ਵਾਹੀ ਜਾਂਦਾ ਸੀ, ਅੱਜ ਦਸ ਕਿੱਲਿਆਂ ਵਾਲੇ ਕੋਲੇ ਵੀ ਉਹੀ ਇੱਕ ਟਰੈਕਟਰ ਹੈ ਤੇ ਉਹ ਤੋਂ ਵੱਡਾ ਹੈ। ਹਾਲਾਂਕਿ ਉਹੀ ਵੀ ਨਹੀਂ ਕਵਾਂਗੇ, ਉਹ ਤੋਂ ਵੱਡਾ, ਦੁੱਗਣਾ ਤਿੱਗਣਾ ਵੱਡਾ ਟਰੈਕਟਰ ਅੱਜ ਦੇ ਟਾਈਮ ਦਸ ਕਿੱਲੇ ਵਾਹੁਣ ਵਾਲੇ ਕੋਲੇ ਵੀ। ਉਹਦੀ ਲੋੜ ਹੀ ਇਹੋ ਜਿਹੀ ਪੈਦਾ ਕਰਤੀ ਵੀ ਇਹਦੀਆਂ ਗੱਠਾਂ ਬਣਾ, ਇਹਨੂੰ ਤੂੰ ਚੱਕ, ਪਰਾਲੀ ਸਾਂਭ। ਉਹਨੂੰ ਲੋੜ ਹੈਗੀ ਆ ਉਸ ਚੀਜ਼ ਦੀ। ਜੇ ਆਪਾਂ ਕਹਿ ਦਈਏ ਨਾ ਵੀ ਧੱਕੇ ਨਾਲ ਲਈ ਫਿਰਦਾ ਟਰੈਕਟਰ, ਨਹੀਂ, ਉਹਨੂੰ ਇਹ Green Revolution ਜਾਂ ਹਰੀ ਕ੍ਰਾਂਤੀ ਦੇ ਨਾਂ ਤੇ ਇਸ ਤਰੀਕੇ ਨਾਲ ਉਲਝਾਇਆ ਗਿਆ, ਜਾਣੀ ਕਿ ਜਿਹੜੀ ਵੀ ਸਰਕਾਰ ਪੰਜਾਬ 'ਚ ਜਾਂ ਇੰਡੀਆ 'ਚ ਆਈ ਹੈ, ਹਮੇਸ਼ਾ ਪੰਜਾਬ ਉਹਦੇ ਲਿਸਟ 'ਤੇ ਰਿਹਾ ਹੈਗਾ ਵੀ ਇਹਨਾਂ ਨੂੰ ਮਾਰਨਾ ਹੈ, ਇਹਨਾਂ ਨੂੰ ਕਿਸੇ ਢੰਗ ਨਾਲ ਵੀ ਮਾਰੋ। ਇਹ ਉੱਨੀ ਸੌ ਸੱਠ ਪੈਂਹਠ ਤੋਂ ਚੱਲੀਆਂ ਆ ਰਹੀਆਂ ਸਕੀਮਾਂ। ਪੰਜਾਬ ਨੇ ਆਪਦਾ ਪਾਣੀ ਫੂਕ ਕੇ, ਆਪਦੀਆਂ ਜਿਹੜੀਆਂ ਕਹਿ ਦਈਏ ਆਪਾਂ ਧਰਤੀ ਖਰਾਬ ਕਰਕੇ ਸਾਰਾ ਕੁਛ ਆਪਦਾ, ਲੋੜ ਨਹੀਂ ਸੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ। ਪੰਜਾਬ ਆਪਦੇ ਜੋਗਾ ਅਨਾਜ ਪੈਦਾ ਕਰ ਰਿਹਾ ਸੀ, ਦੇਸ਼ ਨੂੰ ਵੀ ਦੇ ਰਿਹਾ ਸੀਗਾ, ਪਰ ਬਦਲੇ 'ਚ ਦੇਸ਼ ਨੇ ਉਦੋਂ ਵੀ ਕੁਛ ਨਹੀਂ ਦਿੱਤਾ। ਬੰਪਰ ਕ੍ਰੌਪ ਲੈਣ ਵਾਸਤੇ ਜਦੋਂ ਬਾਹਰਲੇ ਦੇਸ਼ ਦੇਣੋਂ ਹਟ ਗਏ ਤਾਂ ਪੰਜਾਬ ਨੂੰ ਟਾਰਗੇਟ ਕੀਤਾ ਗਿਆ ਵੀ ਇਹਨਾਂ 'ਚ ਦਵਾਈਆਂ ਸਿੱਟੋ, ਰੇਹਾਂ ਸਪਰੇਆਂ ਸਿੱਟੋ। ਉਹਦੇ ਨਾਲ ਅੱਜ ਕੱਲ੍ਹ ਅੱਜ ਦੇ ਟਾਈਮ 'ਚ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਨਹੀਂ ਸੀ, ਆਪਾਂ ਝੋਨਾ ਚੌਲ ਦੀ ਕਿੰਨੀ ਕੁ ਖਪਤ ਹੈ ਪੰਜਾਬ ਦੇ ਵਿੱਚ, ਤੇ ਅੱਜ ਦੇ ਟਾਈਮ ਦੇ ਵਿੱਚ ਦੂਜੇ ਨੰਬਰ ਦਾ ਜਿਹੜੀ ਪ੍ਰੋਡਕਸ਼ਨ ਹੈ ਚੌਲਾਂ ਦੀ, ਉਹ ਪੰਜਾਬ 'ਚ ਹੋ ਰਹੀ ਹੈ। ਪਹਿਲੇ ਨੰਬਰ 'ਤੇ ਯੂਪੀ ਹੈ। ਚੱਲ ਉੱਥੇ ਕੰਜ਼ਿਊਮ ਵੀ ਕਰਦੇ ਆ ਲੋਕ, ਖਾਂਦੇ ਵੀ ਆ ਚੌਲ, ਆਪਣੇ ਕਿਸੇ ਕੰਮ 'ਚ ਨਹੀਂ ਆਉਂਦੇ ਚੌਲ, ਉਹ ਸਾਰੇ ਇੱਥੋਂ ਚੱਕ ਚੱਕ ਕੇ ਬਾਹਰ ਸੁੱਟਦੇ। ਹਾਲਾਂਕਿ ਬਾਹਰਾਂ ਦੇ ਸੂਬਿਆਂ ਵਾਲੇ ਵੀ ਆ ਕੇ ਇੱਥੇ ਵੇਚਦੇ ਆ, ਕਿਉਂਕਿ ਇੱਥੇ ਥੋੜ੍ਹਾ ਬਹੁਤ ਐਮ ਐਸ ਪੀ ਮਿਲ ਰਿਹਾ ਪੰਜਾਬ ਦੇ ਵਿੱਚ ਲੋਕਾਂ ਨੂੰ। ਦੋ ਦੋ ਫਸਲਾਂ ਦੀ ਐਮ ਐਸ ਪੀ ਦਿੱਤਾ ਜਾਂਦਾ, ਕਿਉਂ ਦਿੱਤਾ ਜਾਂਦਾ, ਹੋਰਾਂ 'ਤੇ ਕਿਉਂ ਨਹੀਂ ਦਿੱਤਾ ਜਾਂਦਾ? ਇਹ ਇੱਕ ਪਲੈਨਡ ਤਰੀਕੇ ਨਾਲ ਪੰਜਾਬ ਨੂੰ ਸ਼ੁਰੂ ਤੋਂ ਹੀ ਇਹ ਚਾਹੁੰਦੇ ਆ ਵੀ ਇਹੀ ਇੱਕ ਪੰਜਾਬੀ ਕੌਮ ਹੈ, ਜਾਂ ਕਹਿ ਲਓ ਵੀ ਪੰਜਾਬ ਦਾ ਰਹਿਣ ਵਾਲਾ ਵਾਸੀ ਹੈ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੋਣ ਕਰਕੇ ਇੱਥੇ ਧਰਤੀ ਦੇ ਵਿੱਚ ਹੀ ਕਹਿ ਲਓ ਵੀ ਚਮਤਕਾਰ ਕਹਿ ਲਓ ਜਾਂ ਕੁਛ ਹੀ ਕਹਿ ਲਓ ਵੀ ਹੈ ਵੀ ਇਹੀ ਸਟੇਟ ਬੋਲਦੀ ਹੈ ਇਕੱਲੀ, ਹੋਰ ਕੋਈ ਨਹੀਂ ਬੋਲਦੀ, ਜਿਵੇਂ ਮਰਜ਼ੀ ਕਰਦੇ ਫਿਰੋ। ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਮਾਰ ਰਹੇ ਆ, Green Revolution ਤੋਂ ਲਾ ਕੇ ਹੁਣ ਤੱਕ ਵੀ ਮਾਰ ਰਹੇ ਆ। ਪਹਿਲਾਂ ਇਹ ਲੋਕਾਂ ਦੇ ਮਨਾਂ 'ਚ ਗੱਲਾਂ ਜਚਾਤੀਆਂ ਵੀ ਇੱਥੇ ਕੁਛ ਨਹੀਂ ਰਿਹਾ, ਤੁਸੀਂ ਬਾਹਰ ਜਾਓ, ਬਾਹਰ ਜਾਓ, ਤੇ ਲੋਕਾਂ ਨੂੰ ਅੰਨ੍ਹੇਵਾਹ ਬਾਹਰ ਭੇਜਿਆ ਗਿਆ। ਹੁਣ ਜਿਵੇਂ ਆਹ ਰੀਸੈਂਟ ਹੜ੍ਹ ਆਏ, ਉਵੇਂ ਡੋਬਿਆ ਗਿਆ। ਫਿਰ ਪੰਜਾਬ ਯੂਨੀਵਰਸਿਟੀ ਦਾ ਕੇਸ, ਇਹ ਤੁਸੀਂ ਜੇ ਬਹਿ ਕੇ ਦੇਖੋਗੇ ਨਾ ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਇਹ ਕਈ ਹੱਲੇ ਹੋਏ ਆ। ਆਪਾਂ ਪੁਰਾਣੇ ਘੱਲੂਘਾਰੇ ਪੜ੍ਹਦੇ ਹੁੰਦੇ ਆ, ਪਰ ਇਹ ਵੀ ਘੱਲੂਘਾਰੇ ਹੀ ਆ ਜੇ ਸਮਝਿਆ ਜਾਵੇ ਤਾਂ।
ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਜਿਵੇਂ ਹੁਣ ਇੱਕ ਸਾਰਥੀ ਐਪ ਵੀ ਇੰਸਟਾਲ ਕਰਨ ਦੀ ਕਹਿ ਰਿਹਾ ਵੀ ਜਿਹੜੇ ਫੋਨ ਨਵੇਂ ਆਉਣਗੇ ਜਾਂ ਅਪਡੇਟਸ ਆਉਣਗੇ ਉਹਨਾਂ 'ਚ ਇਹਨਾਂ ਨੂੰ ਇੰਸਟਾਲ ਕਰਕੇ ਦੇਣਾ ਤਾਂ ਕਿ ਆਪਣੀ ਨਬਜ਼ ਉੱਧਰੋਂ ਵੀ ਫੜੀ ਜਾ ਸਕੇ। ਤੇ ਜਿਹੜੇ ਹੋਰ ਆ ਮੀਟਰ ਲਾਉਣ ਦੀ ਗੱਲ ਹੈ, ਮੋਟਰਾਂ 'ਤੇ ਮੀਟਰ ਲਾਉਣ ਦੀ ਗੱਲ ਵੀ ਹੈ ਦੇਖੋ ਇੱਕ, ਜਾਂ ਪ੍ਰੀਪੇਡ ਮੀਟਰਾਂ ਦੀ ਗੱਲ ਹੈ, ਇਹ ਸਾਰਾ ਕੁਛ ਇਹ ਪਲੈਨਡ ਤਰੀਕੇ ਨਾਲ ਕਰ ਰਹੇ ਆ ਤਾਂ ਕਿ ਅਲਟੀਮੇਟਲੀ ਅਲਟੀਮੇਟ ਗੋਲ ਕੀ ਹੈ, ਜਿਹੜੇ ਦੋ ਆਪਣੇ ਪੀ ਐਮ ਸਾਹਿਬ ਦੇ ਪਿਤਾ ਜੀ ਕਹ ਲਓ, ਪਿਤਾ ਜੀ ਆ ਉਹਨਾਂ ਦੇ ਉਹ ਦੋਨੇ ਅੰਬਾਨੀ ਤੇ ਅਡਾਨੀ, ਜਿਹਦੇ ਸਿਰ ਤੇ ਸਰਕਾਰਾਂ ਬਣ ਰਹੀਆਂ ਤੇ ਢਹਿ ਰਹੀਆਂ ਗਾ। ਹਾਲਾਂਕਿ ਉਹਨਾਂ ਦੇ ਉੱਤੇ ਵੀ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਬੈਠੀਆਂ, ਉਹ ਤਾਂ ਇੱਕ ਪਿਆਦੀ ਹੈ, ਜੇ ਉਹ ਮਰਦੇ ਆ ਤਾਂ ਹੋਰ ਖੜੇ ਹੋ ਜਾਣਗੇ ਦੋ, ਤੇ ਉਹਨਾਂ ਨੂੰ ਫਾਇਦਾ ਦੇਣਾ ਹੈ। ਗੁਜਰਾਤ ਦੇ ਲੋਕ ਆਪਣੇ ਜਿਹੜਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਸਰਹੱਦੀ ਏਰੀਆ, ਉੱਥੇ ਸੜਕਾਂ ਦੇ ਆਸੇ-ਪਾਸੇ ਲੱਗਦੀਆਂ ਜ਼ਮੀਨਾਂ ਖਰੀਦ ਰਹੇ ਆ। ਅੱਜ ਦੇ ਟਾਈਮ 'ਚ ਕਿੱਲਾ ਦੋ ਕਿੱਲੇ ਜਿੰਨੀ ਮਿਲਦੀ ਆ ਉਹ ਖਰੀਦ ਰਹੇ ਆ। ਕਿਉਂ ਖਰੀਦ ਰਹੇ? ਉਹਨਾਂ ਨੂੰ ਪਤਾ ਵੀ ਹੌਲੀ ਹੌਲੀ ਜਦੋਂ ਪੰਜਾਬੀਆਂ ਨੂੰ ਅਸੀਂ ਮਾਰਤਾ, ਟੋਟਲੀ ਪਾਸੇ ਕਰਤਾ, ਅਸੀਂ ਇਹ ਲਾਂਘਾ ਅੱਗੇ ਖੋਲ੍ਹਣਾ ਹੈ। ਇਹ ਜਿਹੜੀਆਂ ਭਾਰਤਮਾਲਾ ਬਣ ਰਹੀਆਂ, ਇਹ ਵੀ ਉਸੇ ਅਧੀਨ ਬਣ ਰਹੀਆਂ। ਉਪਜਾਊ ਜ਼ਮੀਨਾਂ ਦੇ ਵਿੱਚ ਦੀ ਸੜਕ ਕੱਢ ਕੇ ਬੰਜਰ ਜ਼ਮੀਨਾਂ ਨੂੰ ਛੱਡ ਰਹੇ ਆ, ਉਪਜਾਊ ਵਿੱਚ ਦੀ ਸੜਕ ਕੱਢ ਰਹੇ ਆ। ਉਹੀ ਸੇਮ ਚੀਜ਼ ਦੇ ਵਿੱਚ ਹੈਲਪ ਇਹਨਾਂ ਦੀ ਕਰ ਰਹੇ ਆ ਭਗਵੰਤ ਮਾਨ ਸਾਹਿਬ ਆਪਣੇ। ਇਹ ਪਲਾਨ ਦੀ ਸੀਗਾ ਵੀ ਇਸ ਤਰੀਕੇ ਨਾਲ ਕੇਜਰੀਵਾਲ ਨੂੰ ਉਠਾਓ, ਫਿਰ ਉਹ ਤੋਂ ਬਾਅਦ ਭਗਵੰਤ ਮਾਨ ਨੂੰ ਉਠਾਓ। ਜੇ ਤੁਸੀਂ ਕਦੇ ਬਹਿ ਕੇ ਨਾ ਅੰਨੀ ਭਗਤੀ ਛੱਡ ਕੇ ਕਿਸੇ ਦੀ ਵੀ ਠੰਡੇ ਦਿਮਾਗ ਨਾਲ ਲਿੰਕ ਕਰਕੇ ਦੇਖੋਗੇ ਚੀਜ਼ਾਂ, ਤਾਂ ਤੁਹਾਨੂੰ ਸਮਝ ਆਉਣਗੀਆਂ ਵੀ ਦੇਖੋ ਕਿਵੇਂ ਕਿਵੇਂ ਲਿੰਕ ਹੋ ਰਹੀਆਂ। ਇੱਕ ਸੈਂਟਰਲਾਈਜ਼ਡ ਪਲੈਨਿੰਗ ਚੱਲ ਰਹੀ ਹੈ ਹਰ ਚੀਜ਼ ਦੀ। ਇਹ ਨਹੀਂ ਹੈਗਾ ਵੀ ਇੱਥੇ ਆਪ ਵਾਲੇ ਆ ਗਏ, ਇੱਥੇ ਭਾਜਪਾ ਵਾਲੇ ਆ ਗਏ, ਜਾਂ ਇੱਥੇ ਅਕਾਲੀ ਆ ਗਏ, ਜਾਂ ਕੋਈ ਹੋਰ ਆ ਗਏ। ਜਿਹੜੇ ਇਹਨਾਂ ਦੇ ਹਿਸਾਬ ਨਾਲ ਚੱਲਣਗੇ ਉਹੀ ਆਉਣਗੇ, ਇਹ ਵੀ ਦੇਖ ਲਿਓ ਤੁਸੀਂ। ਸੋ ਇਹਦੇ 'ਚ ਆਪਾਂ ਇੱਥੇ ਜੇ ਕਹਿ ਦਈਏ ਵੀ ਕੁਛ ਕਰ ਸਕਦੇ ਹਾਂ ਤਾਂ ਇੱਕ ਸਰਕਾਰ ਬਹੁਤ ਕਹਿ ਦਈਏ ਵੱਡਾ ਸਿਸਟਮ ਹੁੰਦੀ ਹੈ। ਜੇ ਤਾਂ ਕੋਈ ਜਿਵੇਂ ਕਿਸਾਨ ਅੰਦੋਲਨ ਵੇਲੇ ਜੁਆਇੰਟ ਵੈਂਚਰ ਹੋਇਆ ਸੀ, ਇੱਕ ਹਿਸਾਬ ਨਾਲ ਕਹਿ ਲਓ ਵੀ ਸਾਰੇ ਹਰ ਵਰਗ ਪਹੁੰਚ ਗਿਆ ਸੀ, ਸਾਰਾ ਦੇਸ਼ ਇਕੱਠਾ ਹੋ ਗਿਆ ਸੀਗਾ, ਉਹੋ ਜਿਹਾ ਕੋਈ ਹੋ ਜੇ ਨੇਪਾਲ ਵਰਗਾ ਕੁਛ ਹੋ ਜੇ, ਬੰਗਲਾਦੇਸ਼ ਨੇਪਾਲ ਵਰਗਾ ਕੋਈ ਮਤਲਬ ਕ੍ਰਾਂਤੀ ਉੱਠ ਖੜੇ ਆ ਉਹ ਜੀ, ਤਾਂ ਉਹ ਚੀਜ਼ ਅੱਗੇ ਆਪਾਂ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ ਜਾਂ ਇੰਡੀਵਿਜੂਅਲ ਲੈਵਲ 'ਤੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ ਆਪਾਂ ਇਕੱਠੇ ਹੋਈਏ ਕਿਸੇ ਗੱਲ 'ਤੇ। ਤੇ ਨਹੀਂ ਤਾਂ ਇਹ ਬਹੁਤ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਪਲੈਨਿੰਗ ਆ, ਜਿਹਦੇ ਅਧੀਨ ਦੀਪ ਸਿੱਧੂ ਵਰਗਿਆਂ ਨੂੰ ਤੇ ਆ ਮੂਸੇ ਵਾਲੇ ਵਰਗਿਆਂ ਨੂੰ ਮਾਰਿਆ ਗਿਆ, ਹੋਰ ਵੀ ਇੱਕ ਦੋ ਬੰਦੇ ਇਹਦੇ ਅਧੀਨ ਮਰੇ ਆ। ਕਿਉਂ ਮਰੇ ਆ? ਕਿਉਂਕਿ ਉਹ ਇਹਨਾਂ ਨੂੰ ਐਕਸਪੋਜ਼ ਕਰ ਰਹੇ ਸੀਗੇ ਵੀ ਇਹ ਨਿਊ ਵਰਲਡ ਆਰਡਰ ਲਿਆ ਰਹੇ ਆ ਤਾਂ ਇਹ ਕੀ ਕਾਰਨ ਹੈ, ਇਹਦੇ 'ਚ ਕੀ ਕਰਨਾ ਕਰਨਾ ਚਾਹ ਰਹੇ ਆ, ਕਿਉਂ ਲਿਆ ਰਹੇ ਆ। ਇਹ ਵੀ ਗੱਲ ਹੈ ਵੀ ਜਿਹੜਾ ਵੀ ਉਹਨਾਂ ਨੂੰ ਐਕਸਪੋਜ਼ ਕਰਨ ਦੀ ਕੋਸ਼ਿਸ਼ ਕਰਦਾ ਉਹਨੂੰ ਕਿਤੇ ਨਾ ਕਿਤੇ ਉਹ ਸਿੱਟਦੇ ਆ ਕੇ। ਸੋ ਉੱਨੀ ਸੌ ਪੈਂਹਠ ਤੋਂ ਸ਼ੁਰੂ ਕਰਕੇ ਅੱਜ ਤੱਕ ਦੀ ਸਾਰੀ ਕਹਾਣੀ ਇਹ ਹੈ। ਤੁਸੀਂ ਆਪ ਕਿਤਾਬਾਂ ਚੱਕ ਕੇ ਪੜ੍ਹ ਕੇ, ਅਖਬਾਰਾਂ ਚੋਂ ਕੱਢ ਕੇ ਲਿੰਕ ਕਰਕੇ ਦੇਖੋ ਇਹਨਾਂ ਚੀਜ਼ਾਂ ਨੂੰ, ਲਿੰਕ ਹੋਣਗੀਆਂ ਤੇ ਤੁਹਾਨੂੰ ਸਮਝ ਆਊਗੀ।
ਕੱਲਾ ਸਕਰੋਲ ਕਰਕੇ ਉਂਗਲ ਫੇਰਨ ਨਾਲ ਨਹੀਂ ਗੱਲ ਬਣਨੀ, ਇਹ ਤੇ ਦਿਮਾਗ ਲਾਉਣਾ ਪੈਣਾ ਥੋੜ੍ਹਾ ਜਿਹਾ। ਫਿਰ ਹੋ ਸਕਦਾ ਵੀ ਜੇ ਸਾਰਿਆਂ ਨੂੰ ਸਮਝ ਆਏ ਤਾਂ ਕੋਈ ਜੁਆਇੰਟ ਵੈਂਚਰ ਹੋ ਵੀ ਜਾਵੇ। ਜੇ ਗੱਲ ਤੁਹਾਨੂੰ ਲੱਗ ਗਈ ਵੀ ਹਾਂ ਇਹ ਲਿੰਕ ਹੁੰਦੀ ਆ, ਗੱਲ ਸਹੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਇਹ ਨਹੀਂ ਕਹਿੰਦਾ ਮੈਂ ਜਮਾਂ ਸਹੀ ਹਾਂ ਸੌ ਪਰਸੈਂਟ, ਪਰ ਜਿੰਨਾ ਕੁ ਮੈਂ ਕਿਤਾਬਾਂ ਪੜ੍ਹੀਆਂ ਜਾਂ ਜਿੰਨਾ ਕੁ ਮੈਂ ਆਬਜ਼ਰਵ ਕੀਤਾ ਉਹ 'ਚੋਂ ਇਹੀ ਗੱਲ ਨਿਕਲਦੀ ਹੈ। ਤੇ ਜੇ ਤੁਹਾਨੂੰ ਲੱਗਦਾ ਵੀ ਇਹ ਗੱਲ ਹੈਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਾਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਇਹ ਚੀਜ਼ ਹੈਗੀ ਹੈ, ਜਾਂ ਵੈਸੇ ਹੀ ਕਈ ਵਾਰੀ ਐਂ ਹੁੰਦਾ ਨਾ ਬੰਦੇ ਨੂੰ ਊਂ ਹੀ ਲੱਗਦਾ ਹੁੰਦਾ ਭੁਲੇਖਾ, ਇਤਫਾਕ ਕਹਿ ਦਿੰਦੇ ਆਪਾਂ ਜਿਹਨੂੰ ਪੰਜਾਬੀ 'ਚ, ਤੇ ਪੰਜਾਬੀ 'ਚ ਨਹੀਂ ਸ਼ਾਇਦ ਹਿੰਦੀ ਦਾ ਸ਼ਬਦ ਹੈ ਇਤਫਾਕ ਤਾਂ, ਪੰਜਾਬੀ ਦਾ ਸ਼ਬਦ ਮੈਨੂੰ ਲੱਭ ਨਹੀਂ ਰਿਹਾ। ਚਲੋ ਵੀ ਕੋ ਇੰਸੀਡੈਂਸ ਕਹਿ ਲਓ ਜਾਂ ਉਹ ਹੋ ਸਕਦਾ ਵੀ ਮੈਨੂੰ ਤਾਂ ਹੋਵੇ ਲੱਗਦਾ। ਬਾਕੀ ਤੁਸੀਂ ਦੱਸਿਓ ਜ਼ਰੂਰ ਇਸ ਚੀਜ਼ ਬਾਰੇ।